Faridkot police ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਤੁਹਾਨੂੰ ਧਿਆਨ ਹੋਵੇਗਾ ਕਿ ਪਿਛਲੇ ਸਾਲ ਕਰੀਬ 77 ਕਿਲੋ ਹੈਰੋਇਨ ਦਾ ਇੱਕ ਮੈਟਰ ਆਇਆ ਸੀਗਾ, ਉਸ ਵਿੱਚ ਵੱਡੀ ਕਾਮਯਾਬੀ police ਦੇ ਹੱਥ ਲੱਗੀ ਹੈ। ਸਾਡੇ ਨਾਲ ਇਸ ਵਕਤ ਗੱਲ ਕਰਨ ਲਈ ਫਰੀਦਕੋਟ ਐਸਐਸਪੀ ਮੈਡਮ ਪ੍ਰਗਿਆ ਜੈਨ ਮੌਜੂਦ ਨੇ। ਮੈਡਮ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੈ ਪੂਰੀ ਟੀਮ, ਬਹੁਤ ਵੱਡੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅਚੀਵਮੈਂਟ ਇੱਕ ਹੱਥ ਲੱਗੀ ਹੈ, ਕਿਸ ਤਰੀਕੇ ਦਾ ਮੈਟਰ ਸੀਗਾ ਤੇ ਕੀ ਕੁਝ ਇਸ ਵਕਤ ਅਚੀਵਮੈਂਟ ਹੋਈ ਹੈ?
देखिए, पिछले साल एक 77 किलो का काफ़ी मेजर एक कंसाइनमेंट रिकवर हुआ था, जिसमें दो एफआईआर रजिस्टर हुई थी एसएसओसी फाजिलका के थ्रू और उसमें एक accused by the name of Gulab Singh, he has been arrested by Faridkot Police। ਔਰ ਇਹ 'ਚ ਸਾਡੀ ਸਾਰੀਆਂ ਟੀਮਾਂ ਨੇ ਬਹੁਤ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਸਿਨਰਜਿਸਟਿਕਲੀ ਕੰਮ ਕਰਦੇ ਹੋਏ, ਇਸ ਲਿੰਕ ਤੋਂ ਲਿੰਕ ਸਟੈਬਲਿਸ਼ ਕਰਦੇ ਹੋਏ ਇਸ ਅਕਿਊਜ਼ਡ ਨੂੰ ਫੜਿਆ ਹੈਗਾ। ਔਰ ਇਹਦਾ ਮੇਨ ਜਿਹੜਾ ਰੋਲ ਸੀ ਕਿ ਜਿਹੜਾ ਪਾਣੀ ਕੇ ਥਰੂ ਜਿਹੜਾ ਇਹ ਸਮਾਨ ਆਇਆ ਸੀ, ਇਸੀ ਨੇ ਜੋ ਡਾਈਵਰਸ ਜਾਂ ਗੋਤਾਖੋਰ ਜਿਹੜੇ ਉੱਥੋਂ ਕੰਸਾਈਨਮੈਂਟ ਰਿਟਰੀਵ ਕਰਕੇ ਲੈ ਕੇ ਆਉਂਦੇ ਸੀ, ਇਹਨੇ ਪ੍ਰੋਵਾਈਡ ਕਰਾਈ ਸੀ। ਇਸ Gulab Singh ਤੇ ਇੱਥੇ ਫਰੀਦਕੋਟ 'ਚ ਵੀ ਪੁਰਾਣੇ ਤਿੰਨ ਪਰਚੇ ਹੈ, ਤੋ ਅਸੀਂ ਉਹ 'ਚ ਅੱਗੇ ਪੂਰੀ ਜਿਹੜੀ ਤਫਤੀਸ਼ ਹੈਗੀ ਉਹ ਕਰਾਂਗੇ ਤੇ ਇਹਦੀ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈਗੀ ਉਹ ਵੀ ਅਸੀਂ ਸਟੈਬਲਿਸ਼ ਕਰਾਂਗੇ ਤੇ ਪੂਰੀ ਫਾਈਨੈਂਸ਼ੀਅਲ ਟ੍ਰੇਲ ਕਿ ਇੰਟਰਨੈਸ਼ਨਲ ਨਾਰਕੋ ਸਮਗਲਿੰਗ ਮੋਡਿਊਲ ਜਿਹੜਾ ਹੈਗਾ, ਉਹ 'ਚ ਹੋਰ ਕਿਹੜੇ ਪਲੇਅਰਸ ਨੇ ਤੇ ਜਿਹੜੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਡਰੱਗਸ ਨੂੰ ਪੁਸ਼ ਕਰਨ ਦੀ ਜਿਨ੍ਹਾਂ ਦੇ ਮਨਸੂਬੇ ਹੈਗੇ, ਉਹਨਾਂ ਨੂੰ ਵੀ ਅਸੀਂ ਅਨਅਰਥ ਕਰਾਂਗੇ।
ਮੈਡਮ, ਜਿਸ ਤਰੀਕੇ ਨਾਲ ਨਵੀਂ ਚੀਜ਼ ਸਾਹਮਣੇ ਆਈ ਹੈ ਕਿ ਵੀ ਪਹਿਲੇ ਡਰੋਨ ਨਾਲ ਸੁਣਦੇ ਸੀ ਕਿ ਡਰੋਨ ਨਾਲ ਹੈਰੋਇਨ ਆਉਂਦੀ ਹੈ ਜਾਂ ਹੋਰ ਚੀਜ਼ਾਂ ਸਪਲਾਈ ਹੁੰਦੀਆਂ ਨੇ, ਗੋਤਾਖੋਰ ਦੀ ਮਦਦ ਲੈਣਾ ਜਾਂ ਇਸ ਤਰੀਕੇ, ਇਸ ਵਿੱਚ ਕਿਵੇਂ ਲੀਡ ਮਿਲੀ police ਨੂੰ ਇਸ ਬਾਰੇ?
ਦੇਖੀਏ, ਇਹ ਲਾਸਟ ਈਅਰ ਐਸਐਸਓਸੀ ਨੇ ਇਹ 'ਚ ਬਹੁਤ ਚੰਗਾ ਕੰਮ ਕੀਤਾ ਸੀ ਔਰ ਕੁਝ ਜਿਹੜੇ ਹੈਗੇ ਬੰਦੇ ਜਿਹੜੇ ਅਰੈਸਟ ਹੋਣ ਤੋਂ ਬਾਕੀ ਸੀ, ਉਹੀ ਲੀਡਸ ਅਸੀਂ ਪਿਕਅਪ ਕਰਕੇ ਔਰ ਅਸੀਂ ਸਾਰੇ ਇਕੱਠੇ ਹੀ ਕੰਮ ਕਰਦੇ ਹਾਂ। Punjab Police is working under the directions of DGP Punjab ਤੇ ਸਾਰੇ ਹੀ ਵਿੰਗਸ ਦਾ ਕਾਫੀ ਕੋਆਰਡੀਨੇਟਿਡ ਐਫਰਟ ਰਹਿੰਦਾ ਹੈ ਤੇ ਸਾਡੇ ਕੋਲ ਕਾਫੀ ਇੰਪੋਰਟੈਂਟ ਇੱਕ ਹਿਊਮਨ ਇੰਟ ਲੀਡ ਸੀਗੀਆਂ ਤੇ ਅਸੀਂ ਉਹਨੂੰ ਪਰਸਿਊ ਕਰਦੇ ਹੋਏ ਇਸ ਬੰਦੇ ਤੱਕ ਪਹੁੰਚੇ।
ਕਿਹਾ ਜਾ ਸਕਦਾ ਇਸ ਦੀ ਜਾਂਚ ਵਿੱਚ ਕਾਫੀ ਕੁਝ ਨਿਕਲ ਸਕਦਾ ਹੈ, ਕਿਉਂਕਿ ਮੇਨ ਜਿਹੜਾ ਹੈਗਾ ਲਿੰਕ ਸਥਾਪਿਤ ਹੋ ਰਿਹਾ ਇਸ ਦਾ?
Yes, we'll definitely work upon it ਔਰ ਅੱਗੇ ਇਹ 'ਚ ਜਿਹੜੀ ਵੀ ਔਰ ਤਫਤੀਸ਼ 'ਚ ਜਿਹੜੀ ਵੀ ਗੱਲ ਆਉਂਦੀ ਹੈ, ਉਹਨੂੰ ਅਸੀਂ ਫਾਈਲ ਤੇ ਲਿਆ ਕੇ ਅੱਗੇ ਇਹਨੂੰ ਐਂਡ ਟੂ ਐਂਡ ਲੈ ਕੇ ਜਾਵਾਂਗੇ ਜੀ।
Very much. ਤਾਂ ਇਸ ਵਕਤ ਸਾਡੇ ਨਾਲ ਐਸਐਸਪੀ ਮੈਡਮ ਪ੍ਰਗਿਆ ਜੈਨ ਮੌਜੂਦ ਸੀਗੇ। ਤਾਂ ਤੁਹਾਨੂੰ ਦੱਸ ਦਈਏ ਕਿ Faridkot Police ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਿਸ ਵਿੱਚ ਕਿ police ਨੇ ਉਸ ਵਿਅਕਤੀ ਨੂੰ ਕਾਬੂ ਕੀਤਾ ਹੈ ਜੋ ਕਿ ਡਾਈਵਰਸ ਜਿਹੜੇ ਨੇ ਉਹਨਾਂ ਨੂੰ ਮੁਹੱਈਆ ਕਰਾਉਂਦਾ ਸੀਗਾ, ਜੋ ਕਿ ਪਾਕਿਸਤਾਨ ਵਿੱਚ ਜਿਹੜੀ ਹੈਗੀ ਸਮਗਲਿੰਗ ਹੁੰਦੀ ਸੀਗੀ। ਉਹ ਮੈਟਰ ਜਿਹੜਾ ਸੀਗਾ ਕਰੀਬ 77 ਕਿਲੋ ਹੈਰੋਇਨ ਦਾ ਮੈਟਰ ਸੀਗਾ, ਜਿਸ ਵਿੱਚ ਕਿ police ਨੇ Gulab Singh ਨੂੰ ਗ੍ਰਿਫਤਾਰ ਕਰ ਲਿਆ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।